ਜਿਹੜੇ ਅੱਜ ਮੇਰੇ ਭਰਾ ਬਣੇ ਫਿਰਦੇ ਸੀ ਨਾ ਇਹਨਾਂ ਨੇ ਲਹਿੰਗੇ ਤੱਕ ਕਰਵਾ ਕੇ ਮੇਰੇ ਕੈਨਸਲ ਕਰਾ ਦੇ ਸੀਗੇ ਐਟ ਅ ਟਾਈਮ ਸਾਰਾ ਕੁਝ ਦੁਆਰਾ ਜਿਵੇਂ ਕਿ ਤੁਸੀਂ ਵੀਡੀਓ ਦੀ ਸਟਾਰਟਿੰਗ 'ਚ ਦੇਖ ਚੁੱਕੇ ਹੋ ਕਿ ਮੈਕੋਟੋ ਲੇਖ ਦਿਨ ਲਾਈਵ ਆਈ ਸੀ ਤੇ ਲਾਈਵ ਆ ਕੇ ਉਸਨੇ ਕਿਹਾ ਸੀ ਕਿ ਜੋ ਮੇਰੇ ਭਰਾ ਬਣੇ ਫਿਰਦੇ ਸੀ ਉਹਨਾਂ ਨੇ ਤਾਂ ਮੇਰੇ ਲਹਿੰਗੇ ਤੱਕ ਕੈਨਸਲ ਕਰਵਾ ਦਿੱਤੇ ਸੀ ਜਿਸ ਤੋਂ ਬਾਅਦ ਮੈਨੂੰ ਐਟ ਅ ਟਾਈਮ ਸਾਰਾ ਕੁਝ ਕਰਨਾ ਪਿਆ ਤੇ ਹੁਣ ਇਸ ਗੱਲ ਦੀ ਪੁਸ਼ਟੀ ਕਰਦੇ ਹੋਏ ਗੁਰਜੈਸ ਵਲੌਗ ਨੇ ਇੱਕ ਵਲੌਗ ਦੇ ਰਾਹੀਂ ਸਭਨਾਂ ਨੂੰ ਜਵਾਬ ਦਿੱਤਾ ਹੈ ਤੇ ਇੱਕ ਰਿਕਾਰਡਿੰਗ ਵੀ ਸ਼ੇਅਰ ਕੀਤੀ ਹੈ ਜਿਸ ਵਿੱਚ ਇਸ ਗੱਲ ਦਾ ਸਾਰਾ ਕੁਝ ਸੱਚ ਸਾਹਮਣੇ ਆ ਜਾਂਦਾ ਕਿ ਲਹਿੰਗੇ ਕਿਸ ਨੇ ਕੈਨਸਲ ਕਰਵਾਏ ਸੀ ਜਾਂ ਨਹੀਂ ਕਰਵਾਏ ਜਾਂ ਕੀ ਗੱਲਬਾਤ ਹੋਈ ਸੀ ਆਓ ਤੁਸੀਂ ਵੀ ਦੇਖੋ ਇਸ ਵੀਡੀਓ ਵਿੱਚ ਤੇ ਪੂਰੀ ਵੀਡੀਓ ਦੇਖ ਕੇ ਆਪਣੇ ਸ ਜਰੂਰ ਦਿਓ ਤੇ ਹੁਣ ਦੱਸਿਓ ਕਿ ਤੁਹਾਨੂੰ ਦੋਨਾਂ ਚੋਂ ਸਹੀ ਕੌਣ ਤੇ ਗਲਤ ਕੌਣ ਲੱਗਦਾ ਹੈ ਠੀਕ ਕਹਿੰਦੇ ਵੀ ਗੁਰਦਾਸ ਉਹਨਾਂ ਨੇ ਸਾਡੇ ਲਹਿੰਗੇ ਕੈਨਸਲ ਕਰ ਦੇ ਮੈਂ ਕਿਹਾ ਵੀ ਮੈਂ ਤਾਂ ਲਹਿੰਗੇ ਕੈਨਸਲ ਕੀਤੀ ਨਹੀਂ ਮੈਨੂੰ ਤਾਂ ਭਾਜੀ ਉਹਨਾਂ ਦਾ ਫੋਨ ਆਇਆ ਉਹਨਾਂ ਨੇ ਕੈਨਸਲ ਕੀਤੀ ਦੁਕਾਨਦਾਰ ਲਵੇ ਸੀਜ਼ਨ ਦਾ ਟਾਈਮ ਹੈ ਜੇ ਅਗਲਾ ਆ ਗਿਆ ਟਾਈਮ ਖਰਾਬ ਕਰਕੇ ਬਗਲੀ ਚੀਜ਼ ਲੈ ਕੇ ਨਹੀਂ ਆਵੇ ਤਾਂ ਸੁਕੀ ਗੱਲ ਹੈ ਹਾਂਜੀ ਹਾਂਜੀ ਇਹ ਤਾਂ ਸਹੀ ਹੈ ਗਲਤ ਗੱਲ ਹੈ ਤਾਂ ਲੱਗੀ ਪੈਸਾ ਆਇਆ ਹੋਵੇ ਫਿਰ ਵੀ ਹੋਰ ਦੇਖੋ ਦੇਖੋ ਤਾਂ ਫੋਨ ਆਇਆ ਉਹਨੂੰ ਮੈਂ ਕਿਹਾ ਭਾਈ ਉਹਨਾਂ ਨੇ ਲੈਂਗੇ ਕੈਨਸਲ ਕਰਤੇ ਕਹਿੰਦੀ ਕੋਈ ਗੱਲ ਨਹੀਂ ਵੀਰੇ ਮੈਂ ਹੋਰ ਪਾਸੇ ਸਿਲੈਕਟ ਕਰਾਂ ਜਦੋਂ ਉਹ ਲੈ ਕੇ ਨਹੀਂ ਆ ਗਏ ਲੱਗਾ ਜੋ ਲੈ ਕੇ ਨਹੀਂ ਅੱਜ ਫਿਰ ਆਇਆ ਨਹੀਂ ਬਤਾਈ ਵੀ ਨਾ ਲੱਗਿਆ ਨਾ ਉਹ ਵੀ ਕਰਤੇ ਇਹ ਵੀ ਹਾਂ ਚਲੋ ਉਹਨਾਂ ਨੇ ਜਿਹੜਾ ਕੰਮ ਕਰਨਾ ਸੀ ਕਰ ਲਿਆ ਹਾਂਜੀ ਮੈਂ ਉਹ ਕਰਕੇ ਕਿੰਨੀ ਚਾਤ ਨਾ ਕੈਂਸਲ ਕਰਤੀ ਜਾਂਦੇ ਹੋ ਲੈ ਕੇ ਤਾਂ ਜਾਣ ਦਾ ਫਰਜ਼ ਹੈ ਲੈ ਕੇ ਜਾਣ ਦਾ ਫਰਜ਼ ਹੈ ਹਾਂਜੀ ਭਾਈ ਜਦੋਂ ਆਪਾਂ ਬੁੱਕ ਕੀਤਾ ਲੈ ਕੇ